ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਮੈਂ ਵਿੱਚ ਦੀ ਸੂਟਾਂ ਦੀਆਂ ਵੀਡੀਓ ਸ਼ੁਰੂ ਕਰਤੀਆਂ ਸੀਗੀਆਂ ਤੇ ਸਾਰੇ ਮੇਰੇ ਵਿਊਵਰਸ ਨੂੰ ਲੱਗਿਆ ਕਿ ਮੈਂ ਸ਼ਾਇਦ ਆਪਣੀ ਹੁਣ ਕੋਈ ਅਪਡੇਟ ਕੇਸ ਦੀ ਜਾਂ ਸਟੋਰੀ ਨਹੀਂ ਲੈ ਕੇ ਆਉਂਗੀ। ਇਹ ਨਹੀਂ ਹੋ ਸਕਦਾ। ਮੈਂ ਐਕਚੁਅਲੀ ਇਹ ਸਾਰੇ ਸੂਟਾਂ ਦੀਆਂ ਜਿਹੜੀਆਂ ਵੀਡੀਓਜ਼ ਨੇ, ਇਹ ਮੈਂ ਸਾਰੀਆਂ ਇੱਥੋਂ ਰਿਮੂਵ ਕਰੂੰਗੀ। ਮੈਂ ਛਾਂਟ ਦੂੰਗੀ, ਪੂਰਾ ਚੈਨਲ ਹੈ ਜਿਹੜਾ ਇਸ ਨੂੰ ਰਿਮੂਵ ਕਰ ਦੂੰਗੀ ਔਰ ਰਿਮੂਵ ਕਰਕੇ ਉਸ ਤੋਂ ਬਾਅਦ ਮੈਂ ਇਸ ਦੇ ਲਈ ਅਲੱਗ ਚੈਨਲ ਜਾਂ ਇੰਸਟਾਗ੍ਰਾਮ ਤੇ ਵੀ ਇਸ ਦੀ ਪੋਸਟ ਕਰਿਆ ਕਰੂੰਗੀ ਮੈਂ ਵੀਡੀਓਜ਼। ਔਰ ਮੈਂ ਚਾਹੁੰਦੀ ਕਿ ਮੇਰੀ ਜਿਹੜੀ ਆਡੀਅੰਸ ਹੈ, ਮੇਰੇ ਵਿਊਵਰਸ ਨੇ, ਜਿੰਨੀਆਂ ਵੀ ਮੇਰੀਆਂ ਭੈਣਾਂ ਨੇ ਜਿਹੜੀਆਂ ਸੂਟ ਲੈਂਦੀਆਂ ਨੇ ਤੇ ਸੂਟਾਂ 'ਚ ਇੰਟਰਸਟਿਡ ਹੁੰਦੀਆਂ ਨੇ, ਉਹ ਮੈਨੂੰ ਇੰਸਟਾਗ੍ਰਾਮ ਦੇ ਉੱਪਰ ਫੋਲੋ ਕਰ ਲੈਣ। ਤੇ ਇੰਸਟਾਗ੍ਰਾਮ ਦੀ ਮੇਰੀ ਆਈਡੀ ਹੈ ਜਿਹੜੀ, ਇਹ ਤੁਹਾਨੂੰ ਸਕਰੀਨ ਤੇ ਵੀ ਦਿਖ ਰਹੀ ਹੈ, ਮੈਂ ਬੋਲ ਕੇ ਵੀ ਦੱਸ ਦਿੰਦੀ ਜੀ, sidhu vloging ਹੈ। ਬਟ ਵਲੌਗਿੰਗ ਦੇ ਵਿੱਚ ਨਾ ਜਿਵੇਂ ਕਿ GGING ਹੁੰਦਾ, ਉੱਥੇ ਸਿੰਗਲ ਜੀ ਲੱਗਦਾ ਹੈ। ਮੈਂ ਵਲੌਗਿੰਗ ਹੀ ਪੇਜ ਬਣਾਇਆ, sidhu vloging 62 ਦੇ ਨਾਮ ਤੋਂ ਮੇਰੀ ਇੰਸਟਾਗ੍ਰਾਮ ਆਈਡੀ ਹੈ ਤੇ ਉੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਮੈਨੂੰ ਉੱਥੇ ਫੋਲੋ ਕਰਿਓ ਤੇ ਉੱਥੇ ਤੁਸੀਂ ਸੂਟਾਂ ਦੇ ਲਈ ਪਤਾ ਕਰਨ ਲਈ ਡੀਐਮ ਕਰਿਓ ਤੁਸੀਂ, ਉੱਥੇ ਤੁਹਾਨੂੰ ਸਾਰਾ ਰੇਟ ਵੇਟ ਚੀਜ਼ਾਂ ਮਿਲ ਜਾਣਗੀਆਂ। ਥੋੜਾ ਜਿਹਾ ਹੁਣ ਜਿਹੜਾ ਵਾਢੀ ਦਾ ਸੀਜ਼ਨ ਆਇਆ ਵਾ, ਉਹਦਾ ਕਰਕੇ ਵੀ ਰਿਸਪੌਂਸ ਹੈ ਜਿਹੜਾ ਉਹ ਥੋੜਾ ਘੱਟ ਹੈ ਪਹਿਲਾਂ ਨਾਲੋਂ, ਤੇ ਮੈਂ ਸ਼ਾਇਦ ਸੀਜ਼ਨ ਦੀ ਸਿਚੁਏਸ਼ਨ ਨੂੰ ਇਹ ਸਮਝ ਸਕਦੀ ਹਾਂ ਵੀ ਸ਼ਾਇਦ ਇਹ ਸੀਜ਼ਨ ਹੈ ਤੇ ਸਾਰੇ ਲੋਕ ਆਪਣੇ ਕੰਮਾਂ ਧੰਦਾ ਵਿੱਚ ਲੱਗੇ ਹੋਏ ਆ, ਇਸੇ ਲਈ ਥੋੜਾ ਜਿਹਾ ਮੇਰਾ ਕੰਮ ਹੈ ਜਿਹੜਾ ਉਹ ਠੰਡਾ ਚੱਲ ਰਿਹਾ। ਤੇ ਮੈਂ ਤੁਹਾਡੇ ਸਾਰਿਆਂ ਤੋਂ ਉਮੀਦ ਕਰਦੀ ਹਾਂ ਕਿ ਤੁਸੀਂ ਫਿਰ ਸਾਰਾ ਮੇਰਾ ਜਿਹੜਾ ਸਟਾਕ ਹੈ ਇਹ ਕਲੀਅਰ ਕਰਾਉਣ 'ਚ ਮੇਰੀ ਮਦਦ ਕਰੋਗੇ, ਤਾਂ ਜੋ ਮੈਂ ਨਵਾਂ ਸਟਾਕ ਤੇ ਨਵੇਂ ਜਿਹੜੇ ਕਨਸੈਪਟ ਹੈ ਉਹ ਤੁਹਾਡੇ ਸਾਰਿਆਂ ਦੇ ਨਾਲ ਮੈਂ ਸ਼ੇਅਰ ਕਰ ਸਕਾਂ ਜਾਂ ਆਪਣੇ ਕਲੈਕਸ਼ਨ ਦੇ ਵਿੱਚ ਐਡ ਕਰ ਸਕਾਂ। ਤੇ ਬਹੁਤ ਸਾਰੇ ਵਿਊਵਰਸ ਨੂੰ ਲੱਗਦਾ ਸੀਗਾ ਕਿ ਮੈਂ ਵੀਡੀਓ ਨਹੀਂ ਲੈ ਕੇ ਆ ਰਹੀ ਹਾਂ ਜਾਂ ਕਿਵੇਂ, ਹਨਾ। ਮੈਨੂੰ ਇੰਸਟਾ ਤੇ ਵੀ ਕਈ ਮੈਸੇਜ ਕਰਨ ਲੱਗ ਜਾਂਦੇ ਜੋ ਮੇਰੇ ਪੁਰਾਣੇ ਵਿਊਵਰਸ ਹੈ, ਤੇ ਉਹ ਮੈਨੂੰ ਕਹਿਣਗੇ ਕਿ ਤੁਸੀਂ ਦੀਦੀ ਹੁਣ ਉੱਦਾਂ ਦੀਆਂ ਵੀਡੀਓਜ਼ ਨਹੀਂ ਪਾਓਗੇ। ਨਹੀਂ, ਮਤਲਬ ਮੇਰਾ ਕੋਈ ਇਹ ਪਰਪਸ ਨਹੀਂ ਹੈ ਕਿ ਮੈਂ ਹਰ ਰੋਜ਼ ਡੇਲੀ ਮੈਂ ਆਪਣੀ ਕੋਈ ਸਟੋਰੀ ਜਾਂ ਆਪਣੀ ਕੋਈ ਚੀਜ਼, ਹੈ ਨਾ, ਮੇਰੇ ਜਿਵੇਂ ਜਿਵੇਂ ਧਿਆਨ ਚ ਆ ਜਾਂਦੀ ਹੈ, ਜਿੰਨਾ ਕੁ ਮੈਨੂੰ ਜ਼ਰੂਰੀ ਲੱਗਦਾ। ਚੀਜ਼ਾਂ ਬਹੁਤ ਹੁੰਦੀਆਂ, ਹੋਰ ਵੀ ਬਹੁਤ ਸਾਰੀਆਂ ਹੁੰਦੀਆਂ, ਪਰ ਹਰ ਰੋਣਾ, ਹਰ ਚੀਜ਼ ਨੂੰ ਆਪਾਂ ਇਦਾਂ ਬੋਲ ਕੇ ਜਾਂ ਕਰਕੇ ਨਹੀਂ ਦਿਖਾ ਸਕਦੇ। ਉਸ ਤੇ ਕਈ ਜ਼ਿਆਦਾ ਮਤਲਬ ਇਫੈਕਟ ਪੈਂਦੇ ਆ ਕਿ ਤੁਸੀਂ ਹਰ ਚੀਜ਼ ਨੂੰ ਇਦਾਂ ਕਰਦੇ ਹੋ, ਛੋਟੀਆਂ-ਛੋਟੀਆਂ ਚੀਜ਼ਾਂ ਦੇ ਹਊਏ ਨਹੀਂ ਬਣਾਉਂਦੇ। ਜੋ ਸਾਡੇ ਲਾਈਫ 'ਚ ਕੁਝ ਵੱਡੇ ਮੂਮੈਂਟਸ ਆਉਂਦੀਆਂ, ਕੁਝ ਖਰਾਬ ਚੀਜ਼ਾਂ, ਉਹਨਾਂ ਨੂੰ ਆਪਾਂ ਡਿਸਕਸ ਕਰਦੇ ਰਹਿੰਦੇ ਆ। ਤੇ ਮੈਂ ਪਿਛਲੀ ਵੀਡੀਓ ਵਿੱਚ ਤੁਹਾਨੂੰ ਇੱਕ ਵਾਰ ਕਿਹਾ ਸੀਗਾ ਕਿ ਮੈਂ ਬਹੁਤ ਜਲਦੀ ਤੁਹਾਡੇ ਸਾਰਿਆਂ ਲਈ ਇੱਕ ਪਲੇਟਫਾਰਮ ਰੈਡੀ ਕਰ ਰਹੀ ਹਾਂ ਜਿੱਥੇ ਆਪਾਂ ਕੁੜੀਆਂ ਮੁੰਡੇ ਜੋ ਵੀ ਆ ਆਪਾਂ ਪ੍ਰੋਬਲਮ ਤੇ ਡਿਸਕਸ ਕਰ ਸਕਦੇ ਹਾਂ। ਸੋ ਉਹਦੇ ਬਾਰੇ ਮੈਂ ਥੋੜਾ ਜਿਹਾ ਅੱਜ ਤੁਹਾਨੂੰ ਦੱਸ ਦਿੰਨੀ ਹਾਂ ਤੇ ਮੈਨੂੰ ਤੁਸੀਂ ਰਾਏ ਵੀ ਜ਼ਰੂਰ ਦਿਓ ਆਪਣੀ, ਤੁਹਾਡਾ ਓਪੀਨੀਅਨ ਕੀ ਕਹਿੰਦਾ ਮੈਨੂੰ ਤੁਸੀਂ ਜ਼ਰੂਰ ਦੱਸਿਓ। ਸੋ ਮੈਂ ਜਦੋਂ ਵੀ ਮਤਲਬ ਆਪਣੇ ਕਿਸੇ ਵਕੀਲ ਨਾਲ ਜਾਂ ਕਿਸੇ ਵੀ ਆਪਣੇ ਕਿਸੇ ਚਹੇਤੇ ਪਰਸਨ ਨਾਲ ਜੋ ਮੇਰੀ ਮਤਲਬ ਕਿ ਮੈਨੂੰ ਸਹੀ ਤਰ੍ਹਾਂ ਗਾਈਡ ਕਰ ਸਕਣ। ਮੈਂ ਆਪਣੇ ਭਰੋਸੇਮੰਦ ਕਿਸੇ ਵੀ ਸ਼ਖਸ ਦੇ ਨਾਲ ਡਿਸਕਸ ਕਰਦੀ ਹਾਂ ਤਾਂ ਮੈਨੂੰ ਹਮੇਸ਼ਾ ਇਹ ਹੀ ਮਿਲਦਾ ਸੁਣਨ ਨੂੰ ਕਿ ਆਪਣੀ ਪ੍ਰੋਬਲਮ ਦੱਸਣੀ, ਚਲੋ ਠੀਕ ਹੈ, ਹਰ ਇੱਕ ਦਾ ਦੇਖਣ ਦਾ ਔਰ ਸੁਣਨ ਦਾ ਵੱਖਰਾ ਵੱਖਰਾ ਨਜ਼ਰੀਆ ਹੁੰਦਾ ਚੀਜ਼ ਨੂੰ। ਆਪਣੀ ਪ੍ਰੋਬਲਮ ਤੇ ਗੱਲ ਹੋਈ, ਮੇਰੀ ਆਪਣੀ ਪ੍ਰੋਬਲਮ ਤੁਹਾਡੇ ਸਾਰਿਆਂ ਨਾਲ ਸ਼ੇਅਰ ਹੋਈ, ਚੀਜ਼ਾਂ ਤੁਸੀਂ ਦੇਖੀਆਂ ਸੁਣੀਆਂ ਹਨਾ, ਆਪਣਾ ਅਨੁਮਾਨ ਜੋ ਵੀ ਲਗਾਇਆ, ਸਾਰਾ ਕੁਝ ਹੋਇਆ। ਤੇ ਉਸ ਤੋਂ ਬਾਅਦ ਇੱਕ ਟਾਈਮ ਹੁੰਦਾ ਕਿ ਇੱਕ ਚੀਜ਼ ਉਹ ਖਤਮ ਹੋ ਜਾਂਦੀ ਹੈ, ਉਸ ਦਾ ਕਰੇਜ਼, ਉਸ ਨੂੰ ਸੁਣਨਾ ਲੋਕ ਬੰਦ ਕਰ ਦਿੰਦੇ ਆ। ਸੋ ਮੈਂ ਇਹ ਬਾਰ-ਬਾਰ ਸੁਣਾਉਣ ਲਈ ਵੀ ਸ਼ੁਰੂ ਨਹੀਂ ਕੀਤੀਆਂ ਸੀ ਚੀਜ਼ਾਂ। ਮੇਰੀ ਪ੍ਰੋਬਲਮ ਸੀ, ਮੈਂ ਪ੍ਰੋਬਲਮ ਦੇ ਲਈ ਆਈ ਸੀਗੀ, ਉਸ ਦੇ ਪਿੱਛੇ ਬਹੁਤ ਸਾਰੇ ਰੀਜ਼ਨ ਸੀਗੇ ਜਿਹੜੇ ਮੇਰੇ ਠੀਕ ਵੀ ਹੋਏ ਆ, ਜੋ ਮੈਨੂੰ ਕੁਛ ਹੱਦ ਤੱਕ ਮੈਨੂੰ ਰਾਹਤ ਮਿਲੀ ਹੈ। ਜਿਸ ਪਰਪਸ ਲਈ ਮੈਂ ਆਈ ਸੀ ਉਹ ਚੀਜ਼ਾਂ ਮੈਨੂੰ ਸਾਰੀਆਂ ਠੀਕ ਵੀ ਹੋ ਰਹੀਆਂ ਮੇਰੇ ਲਈ। ਪਰ ਮੈਂ ਜਿਹੜਾ ਪਲੇਟਫਾਰਮ ਤੁਹਾਡੇ ਲਈ ਸੋਚ ਰਹੀ ਹਾਂ, ਜੋ ਮੈਨੂੰ ਸੁਜੈਸਟ ਕਰਦੇ ਨੇ ਮੇਰੇ ਆਪਣੇ ਕੁਛ ਮੇਰੇ ਬਾਰੇ ਅੱਛਾ ਸੋਚਣ ਵਾਲੇ ਲੋਕ, ਤਾਂ ਮੈਨੂੰ ਇਹੀ ਸੁਜੈਸਟ ਕਰਦੇ ਆ ਕਿ ਆਪਣੀ ਪ੍ਰੋਬਲਮ ਨੂੰ ਛੱਡ ਕੇ ਹੁਣ ਮੈਨੂੰ ਦੂਸਰਿਆਂ ਦੀ ਪ੍ਰੋਬਲਮ ਦੇ ਉੱਪਰ ਵਰਕ ਕਰਨਾ ਚਾਹੀਦਾ ਹੈ। ਸੋ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਮੈਨੂੰ ਰੋਜ਼ ਫੋਨ ਕਰਦੀਆਂ, ਮੈਥੋਂ ਟਾਈਮ ਲੈਂਦੀਆਂ, ਬਹੁਤ ਸਾਰੀਆਂ ਗੁੱਸੇ ਵੀ ਹੋ ਜਾਂਦੀਆਂ ਕਿ ਤੁਸੀਂ ਗੱਲ ਨਹੀਂ ਕਰਦੇ ਹੋ, ਕਿਉਂਕਿ ਕਈ ਵਾਰ ਮੇਰੇ ਤੋਂ, ਕਈ ਵਾਰ ਕੀ ਅਕਸਰ ਹੀ ਮੇਰੇ ਤੋਂ ਜਿਹੜਾ ਹੈ ਟਾਈਮ ਟੂ ਟਾਈਮ ਗੱਲ ਹੈ ਜਿਹੜੀ ਨਹੀਂ ਹੁੰਦੀ, ਕਿਉਂਕਿ ਜਦੋਂ ਗੱਲਾਂ ਦਾ ਸਿਲਸਿਲਾ ਚੱਲਦਾ ਤਾਂ ਕਮ ਸੇ ਕਮ ਤੁਸੀਂ ਮੰਨ ਕੇ ਚਲੋ 1 ਘੰਟਾ ਜਿਹੜੀ ਅਗਲਾ ਆਪਣੀ ਦਾਸਤਾਨ ਸੁਣਾਉਣ ਤੇ ਲਾ ਦਿੰਦਾ, ਫਿਰ ਉਹਨਾਂ ਨੂੰ ਕੁਝ ਸੁਜੈਸਟ ਜਾਂ ਕੁਝ ਚੀਜ਼ਾਂ ਹਨਾ, ਕੁਝ ਐਡਵਾਈਸ ਜੋ ਮੈਂ ਆਪਣੇ ਵਕੀਲ ਤੋਂ ਪੁੱਛ ਕੇ ਅਗਲੇ ਨੂੰ ਕਰਦੀ ਹਾਂ, ਸੋ ਟਾਈਮ ਲੱਗ ਜਾਂਦਾ ਉਹਨਾਂ ਚੀਜ਼ਾਂ ਤੇ। ਸੋ ਹਰ ਇੱਕ ਨੂੰ ਨਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਅੱਜ ਮੈਸੇਜ ਕੀਤਾ ਤੁਹਾਨੂੰ ਅੱਜੇ ਹੀ ਰਿਜ਼ਲਟ ਜਾਂ ਕੋਈ ਚੀਜ਼ ਹਨਾ ਉਸ ਦਾ ਮੈਂ ਤੁਹਾਨੂੰ ਰਿਪਲਾਈ ਜਾਂ ਇੱਦਾਂ ਥੋੜ੍ਹਾ ਸਮਝਿਆ ਕਰੋ। ਉਹਦੇ ਲਈ ਮੈਂ ਤੁਹਾਡੇ ਸਾਰਿਆਂ ਦੇ ਲਈ ਇੱਕ ਪਲੇਟਫਾਰਮ ਸੋਚ ਰਹੀ ਹਾਂ ਮੈਂ, ਤੁਸੀਂ ਮੈਨੂੰ ਸਾਰੇ ਜਣੇ ਆਪਣੀ ਰਾਏ ਜ਼ਰੂਰ ਦੇਣਾ ਕਿ ਮੈਂ ਇੱਕ NGO registered ਕਰਵਾ ਰਹੀ ਹਾਂ, ਜਿਸ ਦੇ ਵਿੱਚ ਮੈਂ ਆਪਣੇ ਨਾਲ ਜਿਵੇਂ ਮੇਰੇ ਨਾਲ ਰਲਦੀਆਂ ਮਿਲਦੀਆਂ ਕਹਾਣੀਆਂ, ਕੁੜੀਆਂ ਪਰੇਸ਼ਾਨ ਹੈ, ਕਈ ਮੁੰਡੇ ਕੁੜੀਆਂ ਤੋਂ ਪਰੇਸ਼ਾਨ ਹੈ, ਤੇ ਜਿਨ੍ਹਾਂ ਦਾ ਸਿਚੁਏਸ਼ਨਾਂ ਇਹੋ ਜਿਹੀਆਂ ਹੋ ਜਾਂਦੀਆਂ ਵੀ ਉਹ ਵਕੀਲਾਂ ਦੀ ਫੀਸ ਨਹੀਂ ਅਫੋਰਡ ਕਰ ਸਕਦੇ, ਹੋਰ ਉਹਨਾਂ ਦੇ ਬੱਚੇ ਆ ਜਿਵੇਂ ਛੋਟੇ ਬੱਚੇ ਆ, ਉਹ ਆਪਣੇ ਪਿੰਡ ਰਹਿੰਦੀਆਂ, ਪੇਕੇ ਰਹਿੰਦੀਆਂ ਕੁਝ ਫੀਮੇਲਸ, ਕੁਝ ਭੈਣਾਂ, ਤੇ ਉਹ ਆਪਣੇ ਬੱਚਿਆਂ ਦੇ ਖਰਚੇ ਆ ਜਿਹੜੇ ਉਹ ਨਹੀਂ ਚੱਕ ਸਕਦੀਆਂ, ਜਾਂ ਬਹੁਤ ਸਾਰੀਆਂ ਹੋਰ ਵੀ XYZ problems ਹੁੰਦੀਆਂ ਨਾ, ਉਹਨਾਂ ਸਾਰਿਆਂ ਨੂੰ ਇੱਕ ਧਿਆਨ 'ਚ ਰੱਖਦੇ ਹੋਏ ਮੈਂ NGO ਦੇ ਵਿੱਚ ਵਰਕ ਕਰਨਾ ਚਾਹੁੰਦੀ ਹਾਂ। ਖੁਦ ਦੀ NGO, ਮੈਂ ਕਿਸੇ ਦੂਸਰੇ ਦੀ NGO ਦੇ ਵਿੱਚ ਜਾ ਕੇ ਇੱਕ ਉਹ ਨਹੀਂ ਬਣਨਾ ਚਾਹੁੰਦੀ। ਜਿਵੇਂ ਕਿ ਮੈਨੂੰ ਕਈ ਪ੍ਰਪੋਜ਼ਲ ਆਏ ਸੀ, ਮੈਨੂੰ ਕਈ ਆਫਰਸ ਕੀਤੇ ਸੀਗੇ NGO ਨੇ ਕਿ ਤੁਸੀਂ ਸਾਡੇ ਲਈ ਕੰਮ ਕਰੋ। ਸੋ ਮੈਂ ਨਹੀਂ ਚਾਹੁੰਦੀ ਕਿ ਮੈਂ ਆਪਣੇ ਜਿਹੜਾ ਮੇਰਾ ਬੋਲਣ ਦਾ ਉਹ ਹੈਗਾ ਹਨਾ, ਮੇਰੇ ਜਿਹੜੇ ਅੰਦਰ ਕੰਮ ਕਰਨ ਦੀ ਇੱਕ ਲਗਨ ਹੈ, ਮੇਰੇ ਅੰਦਰ ਜਿਹੜੀ ਸੱਚਾਈ ਆ, ਉਸ ਦਾ ਕੋਈ ਫਾਇਦਾ ਕੋਈ NGO ਜਾਂ ਕੋਈ ਟਰਸਟ ਲਵੇ, ਜਿੱਥੇ ਕੰਮ ਘੱਟ ਹੋਵੇ ਜਾਂ ਬੈਨੀਫਿਟ ਜ਼ਿਆਦਾ ਹੋਣ। ਮੈਨੂੰ ਇਹ ਹੈ ਕਿ ਮੈਂ ਸਟੋਰੀਆਂ ਪਰਸਨਲੀ ਸੁਣਦੀ ਹਾਂ, ਮੈਨੂੰ ਹਰਟ ਹੁੰਦਾ, ਬਹੁਤ ਸਾਰੀਆਂ ਕੁੜੀਆਂ ਦੱਸਦੀਆਂ ਕਿ ਉਹਨਾਂ ਦਾ ਨਿੱਕੇ ਨਿੱਕੇ ਨਿਆਣੇ ਖੋਹ ਲਏ ਆ, ਉਹ ਬੱਚਿਆਂ ਤੋਂ ਬਿਨਾਂ ਪਿੰਡ ਬੈਠੀ, ਆਪਣੇ ਪੇਕੇ ਘਰ ਬੈਠੀਆਂ। ਸੋ ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਦੱਸਦੀਆਂ ਕਈ ਕੁੜੀਆਂ, ਤਾਂ ਫਿਰ ਉਹਨਾਂ ਤੇ ਮੈਨੂੰ ਇਹ ਲੱਗਦਾ ਕਿ ਇਹਨਾਂ ਵਿਚਾਰੀਆਂ ਨੂੰ ਸੱਚੀ ਮੁੱਚੀ ਹੈਲਪ ਦੀ ਲੋੜ ਹੈ, ਬਹੁਤ ਸਾਰੀਆਂ ਚੀਜ਼ਾਂ ਕਰਨ ਦੀ ਲੋੜ ਹੈ। ਸੋ ਸ਼ੁਰੂਆਤ ਹਮੇਸ਼ਾ ਜ਼ੀਰੋ ਤੋਂ ਹੀ ਹੁੰਦੀ ਹੁੰਦੀ ਹੈ।
ਕਿਉਂਕਿ ਹਾਂ, ਬਹੁਤ ਸਾਰੇ ਲੋਕਾਂ ਨੂੰ ਪਿੱਛੇ ਥਾਪੜਾ ਹੁੰਦਾ, ਚੀਜ਼ਾਂ ਹੁੰਦੀਆਂ ਹੈ ਨਾ, ਉਹ ਚੀਜ਼ਾਂ ਤੁਸੀਂ ਬੈਠੇ ਬਿਠਾਏ ਮਤਲਬ ਬਣੀਆਂ ਬਣਾਈਆਂ ਤੁਹਾਨੂੰ ਮਿਲ ਗਈਆਂ, ਤੁਸੀਂ ਚੇਅਰ ਤੇ ਸਿਟ ਕਰਨਾ ਤੇ ਉਸ ਕੰਮ ਨੂੰ ਅੱਗੇ ਚਲਾਉਣਾ, ਤੇ ਇੱਕ ਤੁਸੀਂ ਜ਼ੀਰੋ ਤੋਂ ਸ਼ੁਰੂ ਹੋ ਕੇ ਇੱਕ ਕੰਮ ਨੂੰ ਸ਼ੁਰੂ ਕਰਨਾ, ਉਹਦੇ ਵਿੱਚ ਬਹੁਤ ਫਰਕ ਹੁੰਦਾ। ਸੋ ਟਾਈਮ ਲੱਗਦਾ ਹੈ, ਪੇਸ਼ੈਂਸ ਵੀ ਰੱਖਣਾ ਪੈਂਦਾ ਹੈ ਤੇ ਉਤਾਰ ਚੜ੍ਹਾਅ ਵੀ ਆਉਂਦੇ ਆ, ਪਰ ਤੁਹਾਡੇ ਸਾਰਿਆਂ ਦੇ ਸਾਥ ਔਰ ਸਹਿਯੋਗ ਦੇ ਨਾਲ ਇਸ ਚੀਜ਼ ਨੂੰ ਆਪਾਂ ਬਹੁਤ ਜਲਦੀ ਅਪ ਕਰ ਸਕਦੇ ਹਾਂ। ਤੇ ਇਹਦੇ ਵਿੱਚ ਜਿਹੜੀ ਆਪਾਂ ਹੁਣ ਮੇਨ ਗੱਲ ਕਰ ਰਹੇ ਹਾਂ ਕਿ ਮਤਲਬ ਇੱਥੇ ਇਸ NGO ਦੇ ਵਿੱਚ ਕੀ ਕੀ ਫੈਸਿਲਿਟੀਜ਼ ਰਹਿਣਗੀਆਂ, ਕੀ ਕੀ ਚੀਜ਼ਾਂ ਰਹਿਣਗੀਆਂ। ਕੋਈ ਵੀ ਮਤਲਬ ਇਕੱਲੀ ਇਹ ਕੁੜੀਆਂ ਦੇ ਲਈ ਨਹੀਂ ਹੋ ਰਹੀ ਹੈ ਕਿ ਆਪਾਂ ਸਿਰਫ ਕੁੜੀਆਂ ਦੇ ਲਈ ਹੀ ਗੱਲ ਕਰਦੇ ਹਾਂ ਵੀ ਕੁੜੀਆਂ ਨੂੰ ਹੈਲਪ ਕਰਾਂਗੇ, ਕੁੜੀਆਂ ਦੇ ਵਕੀਲ ਕਰਾਂਗੇ, ਮਤਲਬ ਕੁੜੀਆਂ ਨੂੰ ਆਪਾਂ ਵਕੀਲ ਜਿਹੜੀ ਵੀ ਕਾਨੂੰਨ ਦੀ ਹੈਲਪ ਹੁੰਦੀ ਹੈ ਆਪਾਂ ਉਹ ਪ੍ਰੋਵਾਈਡ ਕਰਾਵਾਂਗੇ ਫ੍ਰੀ ਆਫ ਕਾਸਟ। ਤੇ ਸਿਰਫ ਇਹ ਕੁੜੀਆਂ ਲਈ ਨਹੀਂ ਹੈ, ਜੋ ਮੁੰਡੇ ਪਰੇਸ਼ਾਨ ਹੈ, ਕੇਸ ਟਟੋਲਿਆ ਜਾਊਗਾ ਸਾਡਾ। ਮਤਲਬ ਐਦਾਂ ਨਹੀਂ ਹੈ ਕਿ ਕੋਈ ਵੀ ਕੁੜੀ ਆਊਗੀ, ਸਾਨੂੰ ਆਪਣੀ ਪ੍ਰੋਬਲਮ ਦੱਸੂਗੀ ਤੇ ਅਸੀਂ ਉੱਥੇ ਉਹਨੂੰ ਉਹ ਸਰਵਿਸ ਦੇ ਦਿਆਂਗੇ। ਨਹੀਂ, ਅਸੀਂ ਉਹਨਾਂ ਦਾ ਸਾਰਾ ਇਨਕੁਆਇਰੀ ਕਰਾਂਗੇ, ਚੈੱਕ ਕਰਾਂਗੇ ਕਿ ਉਹਦੇ ਪਿੱਛੇ ਕਾਰਨ ਇਹ ਹੈ ਕਿ ਅਸੀਂ ਕਿਸੇ ਗਲਤ ਨੂੰ ਸਪੋਰਟ ਨਹੀਂ ਕਰਾਂਗੇ। ਅਗਰ ਕੁੜੀ ਵਿੱਚ ਦੋਸ਼ ਹੈ, ਕੁੜੀ 'ਚ ਕਸੂਰ ਹੈ, ਤਾਂ ਅਸੀਂ ਉਹਦੇ ਲਈ ਕੋਈ ਸਪੋਰਟ ਨਹੀਂ ਕਰਾਂਗੇ। ਮੁੰਡੇ ਦੇ ਵਿੱਚ ਕਸੂਰ ਹੈ ਤੇ ਮੁੰਡੇ ਨੂੰ ਅਸੀਂ ਕੋਈ ਸਪੋਰਟ ਨਹੀਂ ਕਰਾਂਗੇ। ਸਾਡੇ ਕੋਲੇ ਜੈਨੂਅਨ ਪਰਸਨ ਆਉਣਗੇ, ਜੈਨੂਅਨ ਪਰਸਨ ਸਾਡੇ ਨਾਲ ਕੰਟੈਕਟ ਰਾਬਤਾ ਕਰਨਗੇ ਤੇ ਜੈਨੂਅਨ ਪਰਸਨ ਦੀ ਅਸੀਂ ਹੈਲਪ ਕਰਾਂਗੇ। ਸੋ ਉਹਦੇ ਵਿੱਚ ਮੈਂ ਆਪਣੇ ਜੋ ਵੀ ਵਿਊਵਰਸ ਹੋਣਗੇ ਜਾਂ ਮੇਰੇ ਕਲਾਇੰਟ ਹੋਣਗੇ ਜਾਂ ਜੋ ਵੀ ਹੋਣਗੇ, ਜੋ ਵੀ ਜ਼ਰੂਰਤਮੰਦ ਪਰਸਨ ਹੋਣਗੇ, ਉਹਨਾਂ ਨੂੰ ਮੈਂ ਇੱਕ ਟਰਸਟਡ ਵਕੀਲ ਨਾਲ ਮਿਲਾਉਂਗੀ, ਜਿੱਥੇ ਜ਼ਿੰਮੇਵਾਰੀ ਮੇਰੀ ਹੋਏਗੀ। ਕੇਸ ਦੇ ਵਿੱਚ ਕੋਈ ਹੇਰ ਫੇਰ ਜਾਂ ਇੰਨੀ ਜ਼ਿੰਮੇਵਾਰੀ ਅਸੀਂ ਜੋ ਲੈ ਸਕਦੇ ਹਾਂ, ਜੋ ਬਣਦੀ ਜ਼ਿੰਮੇਵਾਰੀ ਹੈ, ਉਹ ਅਸੀਂ ਉਠਾਵਾਂਗੇ। ਜੋ ਵੀ ਸਾਡੇ ਟਰਸਟ ਦੇ ਵਿੱਚ ਜੋ ਵੀ ਪਰਸਨ ਰਹਿਣਗੇ ਮੇਨ, ਉਹ ਸਾਰੇ ਇਹ ਜ਼ਿੰਮੇਵਾਰੀਆਂ ਉਠਾਉਣਗੇ ਔਰ ਫਿਰ ਅੱਗੇ ਤੁਹਾਨੂੰ ਉਹ ਵਕੀਲ ਦੀ ਸਰਵਿਸ ਜਿਹੜੀ ਹੈ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਈ ਜਾਏਗੀ। ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਸੁਜੈਸ਼ਨਸ ਲੈਣੇ ਹੁੰਦੇ ਆ, ਕੁਝ ਕੁ ਲੋਕ ਕਹਿੰਦੇ ਸਾਨੂੰ ਐਡਵਾਈਸ ਹੀ ਦੇ ਦਿਓ, ਅਸੀਂ ਕੀ ਕਰੀਏ, ਉਹ ਐਡਵਾਈਸ ਵੀ ਤੁਹਾਨੂੰ ਮਿਲਣਗੀਆਂ। ਸੌਰੀ। ਔਰ ਇਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਕਈ ਫੀਸਾਂ ਨਹੀਂ ਭਰ ਸਕਦੀਆਂ ਹੁੰਦੀਆਂ ਮਦਰਸ, ਸਿੰਗਲ ਮਦਰਸ ਹੁੰਦੀਆਂ, ਕੇਸ ਚੱਲਦਾ। ਇੱਕ ਤਾਂ ਉਹ ਵੈਸੇ ਡਿਪਰੈਸ਼ਨ ਦੇ ਵਿੱਚੋਂ ਨਿਕਲ ਰਹੀਆਂ ਹੁੰਦੀਆਂ, ਉਹਨਾਂ ਦਾ ਸਫ਼ਰ ਬੜਾ ਕ੍ਰਿਟੀਕਲ ਸਿਚੁਏਸ਼ਨਾਂ ਬਣ ਜਾਂਦੀਆਂ ਕਿ ਇੱਕ ਤਾਂ ਉਹ ਆਪਣੀਆਂ ਸਿਚੁਏਸ਼ਨਾਂ ਨਾਲ ਫਾਈਟ ਕਰਦੀਆਂ, ਦੂਸਰਾ ਉਹ ਆਪਣੇ ਬੱਚਿਆਂ ਦੇ ਖਰਚੇ ਨਹੀਂ ਉਠਾ ਸਕਦੀਆਂ, ਸਕੂਲਾਂ ਦੀਆਂ ਫੀਸਾਂ, ਆਪਣਾ ਰੋਜ਼ ਦਾ ਖਰਚਾ, ਬੱਚੇ ਦਾ ਖਰਚਾ, ਸਭ ਚੀਜ਼ਾਂ ਬੱਚਿਆਂ ਨੂੰ ਚਾਹੀਦੀਆਂ ਹੁੰਦੀਆਂ, ਕਿਹੜੀ ਚੀਜ਼ ਹੈ ਜੋ ਨਹੀਂ ਚਾਹੀਦੀ। ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਬੱਚੇ ਸਰਵਾਈਵ ਮਾਤਾ ਪਿਤਾ ਦੇ ਨਾਲ ਕਰਦੇ ਆ, ਡੈਫੀਨੇਟਲੀ ਕਰਦੇ ਆ। ਉਹਨਾਂ ਦੀ ਸਾਨੂੰ ਲੱਗਦਾ ਹੋਇਆ ਜਿੱਥੇ ਅਸੀਂ ਆਪਣੀ ਜਾਂਚ ਪੜਤਾਲ ਕਰਕੇ ਜਿੱਥੇ ਸਾਨੂੰ ਲੱਗਦਾ ਹੋਇਆ ਕਿ ਕੁਝ ਕੁੜੀਆਂ ਦੀ ਮਦਦ ਦੀ ਲੋੜ ਹੈ, ਕੁਝ ਉਹਨਾਂ ਨੂੰ ਜ਼ਰੂਰਤ ਹੈ, ਕਿਤੇ ਫੀਸ ਪੇ ਕਰਨੀ ਹੈ, ਜੋ ਕੁਝ ਵੀ ਕਰਨਾ ਹੈ, ਤਾਂ ਉਹ ਵੀ ਸਾਡੀ NGO ਹੈ ਜਿਹੜਾ ਉਹ ਕਰੂਗੀ। ਇਹ ਹੈ ਜੀ ਮੇਰੇ ਕੁਝ ਕੁ ਜੋ ਛੋਟੇ ਲਾ ਲਓ ਜਾਂ ਵੱਡੇ ਲਾ ਲਓ, ਇਹ ਮੇਰੇ ਛੋਟੇ ਛੋਟੇ ਕੁਝ ਕੁ ਮੇਰੇ ਆਪਣੇ ਸੁਪਨੇ ਤੇ ਮੇਰੇ ਆਪਣੇ ਕੁਝ ਸੁਝਾਅ ਨੇ ਜੋ ਮੈਂ ਕਰਨਾ ਚਾਹੁੰਦੀ ਹਾਂ, ਹੋਰਾਂ ਦੇ ਲਈ ਕਰਨਾ ਚਾਹੁੰਦੀ, ਕਿਉਂਕਿ ਮੈਂ ਦੂਸਰਿਆਂ ਲਈ ਵਰਕ ਕਰਨਾ ਚਾਹੁੰਦੀ ਹਾਂ। ਜੋ ਚੀਜ਼ਾਂ ਮੇਰੇ ਨਾਲ ਹੋ ਗਈਆਂ ਜਾਂ ਮੈਨੂੰ ਲੇਟ ਸਮਝ 'ਚ ਆਈਆਂ, ਮੈਂ ਨਹੀਂ ਚਾਹੁੰਦੀ ਕਿ ਉਹ ਚੀਜ਼ਾਂ ਹੋਰ ਵੀ ਕੋਈ ਫੇਸ ਕਰੇ। ਇੰਨਾ ਆਪਣਾ ਜ਼ਿੰਦਗੀ ਦਾ ਕੀਮਤੀ ਸਫ਼ਰ ਕਿਸੇ ਅੰਨ੍ਹੇ ਹੋ ਕੇ, ਅੱਖਾਂ ਤੇ ਪੱਟੀ ਬੰਨ੍ਹ ਕੇ ਕਿਸੇ ਅਣਜਾਣ ਰਾਹਾਂ ਤੇ ਭਟਕ ਕੇ ਵਾਪਸ ਤੁਸੀਂ ਇੱਕ ਸਹੀ ਰਾਹ ਤੇ ਚੱਲੋ, ਤਾਂ ਉਹ ਡੈਫੀਨੇਟਲੀ ਤੁਸੀਂ ਪਹਿਲਾਂ ਹੀ ਡਿਜ਼ਰਵ ਕਰਦੇ ਹੋ ਕਿ ਤੁਸੀਂ ਪਹਿਲਾਂ ਹੀ ਇੱਕ ਅੱਛੇ ਰਾਹ ਤੇ ਚੱਲੋ, ਇੱਕ ਚੰਗੇ ਸਹੀ ਪਲੇਟਫਾਰਮ ਨੂੰ ਫੜ ਕੇ ਆਪਣੇ ਸਹੀ ਜਿਹੜੀ ਜ਼ਿੰਦਗੀ ਦੀ ਜੰਗ ਹੈ ਉਸ ਨੂੰ ਤੁਸੀਂ ਸਹੀ ਲੜੋ ਤੇ ਜਾਰੀ ਰੱਖੋ। ਸੋ ਰੱਬ ਨਾ ਕਰੇ ਕਿਸੇ ਦੇ ਨਾਲ ਵੀ ਇਸ ਤਰ੍ਹਾਂ ਦੇ ਹਾਦਸੇ ਹੋਣ, ਪਰ ਅੱਜ ਕੱਲ੍ਹ ਦੀ ਜੋ ਸਿਚੁਏਸ਼ਨ ਹੈ, ਜੋ ਅੱਜ ਦਾ ਮਾਹੌਲ ਦੇਖਦੇ ਹਾਂ, ਤਾਂ ਇਹ ਸਿਚੁਏਸ਼ਨਾਂ ਹਰ ਤੀਸਰੇ ਘਰ 'ਚ ਪਾਈਆਂ ਜਾਂਦੀਆਂ। ਸਭ ਦੇ ਡਿਸਪਿਊਟਸ ਨੇ, ਸਭ ਦੀਆਂ ਚੀਜ਼ਾਂ ਨੇ। ਸੋ ਉਹਨਾਂ ਦੇ ਵਿੱਚ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਬਹੁਤ ਸਾਰੀਆਂ ਮਾਵਾਂ ਬੱਚਿਆਂ ਦੇ ਲਈ ਨਾ ਬੜੀ ਬੜੀ ਫਾਈਟ ਕਰਦੀਆਂ ਬਹੁਤ ਸਾਰੀਆਂ। ਉਤੋਂ ਅੱਗੇ ਕਾਰਵਾ ਇਹ ਵੀ ਬਣਦਾ ਹੈ ਕਿ ਅੱਜ ਤੋਂ ਸਿਰਫ ਅਸੀਂ ਸੁਜੈਸ਼ਨ ਦੇ ਰਹੇ ਹਾਂ, ਜਦੋਂ ਟੀਮ ਵਰਕ ਹੁੰਦਾ ਹੈ, ਲੋਕ ਜੁੜਦੇ ਨੇ, ਚੀਜ਼ਾਂ ਵੱਡੇ ਪੱਧਰ ਦੇ ਉੱਪਰ ਚਲੀਆਂ ਜਾਂਦੀਆਂ, ਤਾਂ ਬਹੁਤ ਸਾਰੀਆਂ ਉਹ ਕੁੜੀਆਂ ਜੋ ਅੱਜ ਵੀ ਫਸੀਆਂ ਹੋਈਆਂ ਨੇ, 20-20 ਸਾਲਾਂ ਦੀਆਂ, 15-15 ਸਾਲ ਦੀਆਂ, ਤਸ਼ੱਦਦ ਸਹਿ ਰਹੀਆਂ ਨੇ, ਕੰਟੀਨਿਊਸਲੀ ਉਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ, ਤਾਂ ਜਾਂਚ ਔਰ ਪੜਤਾਲ ਕਰਨ ਤੋਂ ਬਾਅਦ ਕਿ ਜਿੱਥੇ ਉਹ ਸਹੀ ਨੇ, ਜੋ ਮੁੰਡਾ ਹੈ ਚਾਹੇ ਕੁੜੀ ਹੈ, ਉਹਨਾਂ ਨੂੰ ਉਹਨਾਂ ਹਾਲਾਤਾਂ ਦੇ ਵਿੱਚੋਂ ਵੀ ਕੱਢਿਆ ਜਾਊਗਾ। ਸੋ ਇਹ ਕੰਮ ਮੈਂ ਇਕੱਲੀ ਨਹੀਂ ਕਰ ਸਕਦੀ ਹਾਂ। ਅਗਰ ਮੈਂ ਕਹਾਂ ਕਿ ਬਹੁਤ ਸਾਰੀਆਂ ਕੁੜੀਆਂ ਮੈਨੂੰ ਚੋਰੀ ਕਾਲਸ ਕਰਦੀਆਂ ਨੇ, ਫੋਨ ਮੈਸੇਜਿੰਗ ਮੇਰੇ ਤੱਕ ਪਹੁੰਚਾਉਂਦੀਆਂ ਨੇ ਕਿ ਅਸੀਂ ਇੰਨੇ ਟਾਈਮ ਤੋਂ ਇਹ ਇਹ ਜਿਹੇ ਹਾਲਾਤਾਂ 'ਚ ਅਸੀਂ ਇੱਕ ਬਾਥਰੂਮ, ਇੱਕ ਕਮਰਾ ਜਿਹਦੇ ਨਾਲ ਬਾਥਰੂਮ ਅਟੈਚ ਆ, ਉੱਥੇ ਅਸੀਂ ਲੌਕਡ ਆ, ਅਸੀਂ ਬੰਦ ਆ ਇੰਨੇ ਇੰਨੇ ਸਾਲ ਤੋਂ, ਇੰਨੇ ਮਹੀਨਿਆਂ ਤੋਂ, ਇੰਨੇ ਟਾਈਮ ਤੋਂ। ਸੋ ਉਹਨਾਂ ਨੂੰ ਕੱਢਣਾ ਮੇਰੇ ਇਕੱਲੀ ਦੇ ਹੱਥ ਵੱਸ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਟੀਮ ਵਰਕ ਤੇ ਸਹਿਯੋਗ, ਸਾਰੇ ਜਣਿਆਂ ਦੇ ਸਾਥ ਔਰ ਸਹਿਯੋਗ ਤੋਂ ਬਿਨਾਂ ਨਹੀਂ ਹੁੰਦਾ। ਇਹਨਾਂ ਦੇ ਲਈ ਮੈਂ ਐਕਸਪੈਕਟ ਕਰੂੰਗੀ ਕਿ ਮੇਰੀ ਸਾਰੇ ਵਿਊਅਰਸ, ਮੇਰੀ ਆਡੀਅੰਸ ਮੈਨੂੰ ਮੋਟੀਵੇਟ ਕਰਨ। ਇਸ ਦੇ ਵਿੱਚ ਤੁਸੀਂ ਕੁਝ ਨਹੀਂ ਐਡ ਕਰਨਾ, ਇਹਦੇ ਵਿੱਚ ਕੋਈ ਪੈਸਾ ਨਹੀਂ ਲਾਉਣਾ, ਕੁਝ ਨਹੀਂ ਲਾਉਣਾ, ਬਸ ਇੱਕ ਹਿੰਮਤ ਤੇ ਹੁਲਾਰਾ ਹੁੰਦਾ। ਜਦੋਂ ਤੁਸੀਂ ਕਿਸੇ ਨੂੰ ਹੁਲਾਰਾ ਦਿੰਦੇ ਹੋ, ਹਿੰਮਤ ਦਿੰਦੇ ਹੋ, ਤਾਂ ਬੰਦੇ ਦੇ ਕੰਮ ਕਰਨ ਦਾ ਜਜ਼ਬਾ ਥੋੜ੍ਹਾ ਜਿਹਾ ਵੱਧ ਜਾਂਦਾ ਹੈ। ਤੇ ਪਲਾਂਘ ਹੈ ਜਿਹੜੀ ਜੀ, ਉਹ ਪਹਿਲੀ ਹੀ ਪੁੱਟਣੀ ਪੈਂਦੀ ਹੈ ਕਿਸੇ ਵੀ ਕੰਮ ਲਈ। ਤੁਸੀਂ ਏਡੀ ਵੱਡੀ ਛਾਲ ਜਾਂ ਜੰਪ ਮਾਰ ਕੇ ਉਹ ਬੁਲੰਦੀਆਂ ਤੱਕ ਨਹੀਂ ਪਹੁੰਚ ਸਕਦੇ ਹੋ। ਕੰਮ ਆਪਣੀ ਸ਼ਿੱਦਤ ਇਮਾਨਦਾਰੀ ਨਾਲ ਕਰੋ ਤੇ ਜ਼ਰੂਰ ਇੱਕ ਦਿਨ ਰੰਗ ਲੈ ਕੇ ਆਉਂਦੀ ਹੈ ਮਿਹਨਤ ਤੁਹਾਡੀ। ਸੋ ਮੈਂ ਸੋਚ ਰਹੀ ਹਾਂ, ਫਾਈਨਲ ਕਦੋਂ ਤੱਕ ਹੁੰਦਾ ਹੈ ਇਹ ਚੀਜ਼ ਮੈਂ ਤੁਹਾਡੇ ਨਾਲ ਅਪਡੇਟ ਸ਼ੇਅਰ ਕਰੂੰਗੀ ਕਿ ਕਦੋਂ ਤੱਕ ਫਾਈਨਲ ਆਉਂਦਾ ਹੁੰਦਾ। ਤੇ ਇਹ ਜਿਹੜੀ ਮੈਂ ਗੱਲ ਤੁਹਾਡੇ ਨਾਲ ਹੁਣ ਡਿਸਕਸ ਕੀਤੀ ਹੈ NGO ਦੇ ਬਾਰੇ, ਤੁਸੀਂ ਇਹ ਸਾਰੇ ਜਣੇ ਇਸ ਦੇ ਉੱਪਰ ਆਪਣਾ ਸੁਝਾਅ ਜ਼ਰੂਰ ਦਿਓ ਕਿ ਮੈਨੂੰ ਇਹ ਕੰਮ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਮੈਂ ਇਸ ਰਾਹ ਤੇ ਹਾਂ। ਮੈਂ ਕੁੜੀਆਂ ਨਾਲ ਗੱਲਾਂ ਕਰਦੀ ਹਾਂ, ਮੁੰਡਿਆਂ ਨਾਲ ਵੀ, ਮੈਨੂੰ ਕਈ ਮੁੰਡੇ ਵੀ ਛੋਟੀ ਛੋਟੀ ਏਜ ਦੇ ਮੁੰਡੇ ਆ ਗੱਲ ਕਰਦੇ ਆ, ਉਹਨਾਂ ਨਾਲ ਬੜਾ ਮਾੜਾ ਹੋ ਰਿਹਾ, ਉਹਨਾਂ ਦੀ ਵਾਈਫ, ਉਹਨਾਂ ਦੀਆਂ ਗਰਲਫ੍ਰੈਂਡ ਬਹੁਤ ਖਰਾਬ ਖਰਾਬ ਕਰ ਰਹੀਆਂ, ਅਬਿਊਜ਼ ਉਹਨਾਂ ਨਾਲ ਵੀ ਹੁੰਦਾ, ਉਹ ਵੀ ਆਪਣੀ ਪ੍ਰੋਬਲਮਸ ਦੱਸਦੇ ਆ। ਤਾਂ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਹੁਣ ਆਪਣੀ ਪ੍ਰੋਬਲਮ ਨੂੰ ਸਾਈਡ ਤੇ ਕਰਕੇ ਸਾਨੂੰ ਦੂਸਰਿਆਂ ਦੇ ਲਈ ਵੀ ਕੁਛ ਨਾ ਕੁਛ ਕਰਨਾ ਚਾਹੀਦਾ, ਕਿਉਂਕਿ ਅਗਰ ਮੇਰੇ ਨਾਲ ਤੁਹਾਡਾ ਪਿਆਰ ਹੈ, ਤੁਹਾਡਾ ਸਪੋਰਟ ਹੈ, ਸਹਿਯੋਗ ਹੈ, ਤਾਂ ਉਹਨਾਂ ਨੂੰ ਇੱਕ ਚੰਗੇ ਕੰਮ ਲਈ ਯੂਜ਼ ਕਰਨਾ ਚਾਹੀਦਾ ਕਿ ਅਸੀਂ ਆਪਣੇ ਲੋਕਾਂ ਨੂੰ ਇਹ ਚੀਜ਼ ਦਿਖਾ ਸਕੀਏ ਕਿ ਅਸੀਂ ਦੂਸਰਿਆਂ ਦੇ ਵੀ ਲਈ ਮਦਦ ਦੇ ਰਾਹ ਖੋਲ੍ਹ ਸਕਦੇ ਹਾਂ, ਅਸੀਂ ਦੂਸਰਿਆਂ ਦੇ ਲਈ ਉਮੀਦ ਦੇ ਰਸਤੇ ਖੋਲ੍ਹ ਸਕਦੇ ਹਾਂ।
ਸੋ ਕਰਨ ਕਰਾਉਣ ਵਾਲੇ ਵਾਹਿਗੁਰੂ ਹੁੰਦੇ ਆ ਜੀ, ਆਪਾਂ ਸਿਰਫ ਇੱਕ ਜ਼ਰੀਆ ਬਣਦੇ ਹਾਂ, ਸਿਰਫ ਇੱਕ ਕੋਸ਼ਿਸ਼ ਕਰਨ ਵਾਲੇ ਹੋ ਸਕਦੇ ਹਾਂ। ਸੋ ਆਪਾਂ ਸਿਰਫ ਕੋਸ਼ਿਸ਼ ਕਰਾਂਗੇ ਤੇ ਸਾਰਿਆਂ ਨੇ ਜੋ ਰੰਗ ਭਾਗ ਲਾਉਣੇ ਨੇ ਉਹ ਪਰਮਾਤਮਾ ਨੇ, ਵਾਹਿਗੁਰੂ ਜੀ ਨੇ ਲਾਉਣੇ ਨੇ, ਔਰ ਤੁਸੀਂ ਸਾਰਿਆਂ ਦੇ ਤੁਹਾਡੇ ਸਪੋਰਟ ਪਿਆਰ ਤੋਂ ਬਿਨਾਂ ਕੁਝ ਨਹੀਂ ਹੋਣਾ। ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ ਕਿ ਮੈਨੂੰ NGO open ਕਰਕੇ ਉਸ ਦੇ ਵਿੱਚ ਇਸ ਤਰ੍ਹਾਂ ਹੈਲਪ ਲੋਕਾਂ ਦੀ ਕਰਨ ਲਈ ਪਹਿਲ ਕਰਨੀ ਚਾਹੀਦੀ ਹੈ ਜਾਂ ਨਹੀਂ, ਕਿਉਂਕਿ ਡੈਫੀਨੇਟਲੀ ਇਸ ਦਾ ਦੂਸਰਾ ਪੱਖ ਇਹ ਵੀ ਹੈ ਕਿ ਇਹ ਛੋਟੀ ਚੀਜ਼ ਨਹੀਂ ਹੁੰਦੀ ਕਿਸੇ ਹੋਰ ਦੇ ਲਈ ਬੋਲਣਾ। ਇਸ ਦੇ ਵਿੱਚ ਬਹੁਤ ਸਾਰੇ ਰੌਲੇ, ਬਹੁਤ ਸਾਰੇ ਪਛੜੇ ਔਰ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਹੁੰਦੀਆਂ ਜਿਹੜੀਆਂ ਦੇ ਖਾਮਿਆਜ਼ੇ ਆਪਾਂ ਨੂੰ ਨਾਲ ਨਾਲ ਭੁਗਤਣੇ ਪੈਂਦੇ ਆ। ਹਰ ਚੀਜ਼ ਦੇ ਚੰਗੇ ਤੇ ਮਾੜੇ ਦੋਨੋਂ ਪਹਿਲੂ ਪੱਖ ਹੁੰਦੇ ਆ। ਸੋ ਬਹੁਤ ਸਾਰੀਆਂ ਚੀਜ਼ਾਂ, ਪਰ ਫਿਰ ਵੀ ਤੁਸੀਂ ਆਪਣਾ ਓਪੀਨੀਅਨ ਜ਼ਰੂਰ ਦੇਣਾ। ਤੇ ਕੁਛ ਹੁਣ ਜਿਵੇਂ ਕਿ ਹਰ ਇੱਕ ਦੇ ਆਪਾਂ ਨਜ਼ਰੀਏ ਦੀ ਗੱਲ ਕਰ ਨਹੀਂ ਸਕਦੇ ਹਾਂ, ਇੱਥੇ ਸਾਰੀ ਦੁਨੀਆ ਦਾ ਆਪਣਾ ਆਪਣਾ ਸੋਚਣਾ ਤੇ ਆਪਣਾ ਨਜ਼ਰੀਆ। ਕੁਛ ਜਿਵੇਂ ਕਿ ਛੋਟੀ ਛੋਟੀ ਏਜ ਦੇ ਮੁੰਡੇ ਫੋਨ ਕਰਦੇ ਨੇ, ਮੇਰਾ ਪੋਡਕਾਸਟ ਸੁਣਦੇ ਨੇ, ਉਹੀ ਪੋਡਕਾਸਟ ਸੁਣ ਕੇ ਉਹਨਾਂ ਨੂੰ ਹੁਬਕੀ ਹੁਬਕੀ ਰੋਣਾ ਆਉਂਦਾ। ਮੇਰੇ ਨਾਲ ਰੋਂਦੇ ਰੋਂਦੇ ਕਾਲ ਕਰਦੇ ਨੇ, ਗੱਲ ਕਰਦੇ ਨੇ, ਮੈਨੂੰ ਕਹਿੰਦੇ ਨੇ ਕਿ ਤੁਸੀਂ ਸਾਡੇ ਵੱਡੇ ਭੈਣ ਹੋ ਹਨਾ, ਅਸੀਂ ਤਾਂ ਤੁਹਾਡੇ ਤੋਂ ਬਹੁਤ ਛੋਟੇ ਹਾਂ, ਪਰ ਇਹ ਚੀਜ਼ਾਂ ਸੁਣੀਆਂ ਨਹੀਂ ਗਈਆਂ। ਹੁਣ ਕਈ ਵਾਰ ਅਸੀਂ ਛੋਟੇ ਬੱਚੇ ਜਿਹੜੇ ਇੱਕ ਨਵੀਂ ਏਜ ਦੇ ਵਿੱਚ ਜਾ ਰਹੇ ਨੇ, ਉਹ ਪਰਵਰਿਸ਼ ਤੇ ਡਿਪੈਂਡ ਕਰਦਾ, ਉਹ ਇਹੋ ਜਿਹੇ ਪਰਿਵਾਰ 'ਚੋਂ ਹੁੰਦੇ ਨੇ ਕਿ ਉਹਨਾਂ ਨੂੰ ਉਹ ਗੱਲਾਂ ਇੰਨੀਆਂ ਜ਼ਿਆਦਾ ਲੱਗ ਜਾਂਦੀਆਂ ਦਿਲ ਤੇ ਕਿ ਉਹ ਭਾਵੁਕ ਹੋ ਜਾਂਦੇ ਔਰ ਰੋਂਦੇ ਨੇ, ਉਹ ਕੰਟਰੋਲ ਨਹੀਂ ਕਰਦੇ। ਔਰ ਕਈ ਵਾਰ ਉਹੀ ਗੱਲਾਂ 50 ਸਾਲ ਦੇ ਬੰਦੇ ਦੇ ਮੂੰਹੋਂ ਸੁਣੋਗੇ ਤਾਂ ਉਹਨਾਂ ਗੱਲਾਂ ਦੇ ਵਿੱਚ ਹੰਕਾਰ ਹੋਊਗਾ। ਬਹੁਤ ਸਾਰੇ ਸਾਨੂੰ ਇਹੋ ਜਿਹੇ ਲੋਕ ਵੀ ਮਿਲਦੇ ਜਿਨ੍ਹਾਂ ਦੇ ਵਿੱਚ ਈਗੋ ਹੁੰਦੀ ਹੈ ਜਾਂ ਜਿਨ੍ਹਾਂ ਨੇ ਧੀਆਂ ਭੈਣਾਂ ਦੇ ਦੁੱਖ ਨਹੀਂ ਦੇਖੇ ਹੁੰਦੇ, ਉਹ ਇਸ ਤਰ੍ਹਾਂ ਕਹਿਣਗੇ ਕਿ ਸੋਸ਼ਲ ਮੀਡੀਆ ਤੇ ਆ ਕੇ ਇੱਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਸੋ ਸਿਚੁਏਸ਼ਨਾਂ ਤੈਅ ਕਰਦੀਆਂ ਨੇ ਕਿ ਅਸੀਂ ਕਿੱਦਾਂ ਦੀਆਂ ਗੱਲਾਂ ਕਿੱਥੇ ਬੈਠ ਕੇ ਕਰਨੀਆਂ ਨੇ। ਸੋ ਉਹ ਮਤਲਬ ਕਈ ਵਾਰ ਸਾਡਾ ਮਤਲਬ ਮੇਰਾ ਹੁਣ ਤਾਂ ਮਨ ਹੀ ਨਹੀਂ ਹੁੰਦਾ ਕਿ ਮੈਂ ਕਿਸੇ ਨੂੰ ਸਮਝਾਵਾਂ, ਹੁਣ ਨਹੀਂ ਮੇਰਾ ਬਹੁਤਾ ਮਨ ਹੁੰਦਾ, ਕਿਉਂਕਿ ਇਹ ਦੁਨੀਆ ਬਹੁਤ ਰੰਗੀ ਹੈ, ਇੱਥੇ ਹਰ ਇੱਕ ਨੂੰ ਸਮਝਾਉਣ ਬੈਠੋਗੇ ਤਾਂ ਆਪਣਾ ਮਗਜ਼ ਖਪਾਈ ਹੈ, ਇੱਥੇ ਲੋਕਾਂ ਨੇ ਨਹੀਂ ਸਮਝਣਾ। ਹਰ ਇੱਕ ਨੇ ਇੱਕ 50 ਸਾਲ ਦੀ ਉਮਰ ਜੇ ਅਗਰ ਕੋਈ ਤੈਅ ਕੀਤੀ ਹੋਈ ਹੈ ਤਾਂ ਉਸ ਦਾ ਨਜ਼ਰੀਆ ਸੈੱਟ ਹੋ ਚੁੱਕਿਆ ਹੈ। ਆਪਣੇ 5 ਮਿੰਟਾਂ ਦੀ ਸਮਝ ਨਾਲ ਦੇਣ ਨਾਲ ਉਹਨਾਂ ਨੂੰ ਐਡਵਾਈਸ ਤੇ ਉਹਨਾਂ ਦਾ ਦਿਮਾਗ ਹੈ ਜਿਹੜਾ ਨਹੀਂ ਬਦਲੇਗਾ। ਜਿਵੇਂ ਕਿ ਰੀਸੈਂਟ 'ਚ ਮੈਨੂੰ ਕਮੈਂਟ ਵੀ ਆਏ ਸੀ ਇੱਕ ਦੋ ਕਿ ਤੂੰ ਇੰਨੇ ਜ਼ਿਆਦਾ ਪੋਤੜੇ ਨਹੀਂ ਫਰੋਲਣੇ ਸੀ ਉਹਨਾਂ ਦੇ। ਔਰ ਕੱਲ੍ਹ ਮੈਂ ਆਪਣੇ ਵਕੀਲ ਦੇ ਚੈਂਬਰ ਬੈਠੀ ਸੀ, ਉੱਥੇ ਵੀ ਕੋਈ ਮੇਰੇ ਵਕੀਲ ਦੇ ਕਲਾਇੰਟ ਹੈ, ਮੇਰੇ ਵੀਡੀਓ ਦੇਖਦੇ ਨੇ, ਉਹਨਾਂ ਨੇ ਮਤਲਬ ਗੱਲ ਦੱਸੀ, ਕਹਿੰਦੇ ਕਿ ਅਸੀਂ ਵੀਡੀਓ ਦੇਖ ਰਹੇ ਸੀ ਤੇ ਨਾਲ ਕੋਈ ਹੋਰ ਪਰਸਨ ਬੈਠਾ ਸੀ ਤੇ ਉਹ ਕਹਿ ਰਿਹਾ ਸੀਗਾ ਕਿ ਇਹਨੂੰ ਕੁੜੀ ਨੂੰ ਇੰਨੇ ਜ਼ਿਆਦਾ ਪੋਤੜੇ ਨਹੀਂ ਫਰੋਲਣੇ ਚਾਹੀਦੇ। ਸੋ ਇਹ ਹੁੰਦੀ ਹੈ ਜੀ ਹਰ ਇੱਕ ਦੀ ਆਪਣੀ ਆਪਣੀ ਸਮਝ ਦੀ ਗੱਲ, ਕਿਉਂਕਿ ਹਰ ਗੱਲ ਦੇ ਪਿੱਛੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਹੁਤ ਸਾਰੇ ਰੀਜ਼ਨ ਹੁੰਦੇ ਆ, ਹਰ ਸਿਚੁਏਸ਼ਨ ਦੇ ਪਿੱਛੇ ਰੀਜ਼ਨ ਹੁੰਦੇ ਆ, ਉਹ ਸਿਚੁਏਸ਼ਨ ਕਿਉਂ ਬਣੀ, ਕਿੱਦਾਂ ਬਣੀ। ਲੋਕ ਇਹ ਨਹੀਂ ਸੋਚਦੇ ਕਿ 8 ਸਾਲ ਉੱਥੇ ਔਰ 8-9 ਸਾਲ ਇੱਥੇ, ਇੰਨੇ 16-17 ਸਾਲ ਦੇ ਸਫ਼ਰ ਬਾਅਦ ਚੀਜ਼ਾਂ ਖੁੱਲ੍ਹਦੀਆਂ ਨੇ ਤਾਂ ਕਿਉਂ, ਕੁਛ ਨਾ ਕੁਛ ਰੀਜ਼ਨ ਰਹੇ ਹੋਣਗੇ, ਪਰ ਲੋਕ ਉਹਨਾਂ ਨੂੰ ਨਹੀਂ ਸਮਝਦੇ, ਉਹਨਾਂ ਨੂੰ ਨਹੀਂ ਸੁਣਦੇ ਜਿਨ੍ਹਾਂ ਨੇ ਨਹੀਂ ਸਮਝਣਾ। ਪਰ ਜਿਨ੍ਹਾਂ ਨੇ ਸਮਝਣਾ, ਅਸੀਂ ਛੋਟੇ ਛੋਟੇ ਤੋਂ ਉਮੀਦ ਨਹੀਂ ਕਰਦੇ ਕਿ ਛੋਟੇ ਬੱਚੇ 22 ਸਾਲ ਦਾ 24 ਸਾਲ ਦਾ ਬੱਚਾ ਕਿੱਦਾਂ ਇਹ ਗੱਲ ਸਮਝ ਸਕਦਾ, ਇਹ ਚੀਜ਼ਾਂ ਉਹਨਾਂ ਦੀ ਸਮਝ ਤੋਂ ਬਾਹਰ ਨੇ। ਪਰ ਉਹ ਸਾਡੇ ਕੋਲੇ ਜਦੋਂ ਫੋਨ ਕਰਦੇ ਨੇ, ਗੱਲ ਕਰਦੇ ਨੇ ਮੇਰੇ ਕੋਲ, ਤਾਂ ਉਹ ਇੰਨੇ ਜ਼ਿਆਦਾ ਭਾਵੁਕ ਹੋਏ ਬੈਠੇ ਹੁੰਦੇ ਕਿ ਸਾਨੂੰ ਖੁਦ ਨੂੰ ਉਹਨਾਂ ਦੀ ਗੱਲ ਸੁਣ ਕੇ ਇਹ ਲੱਗਦਾ ਕਿ ਇਹਨਾਂ ਦੇ ਵਿੱਚ ਇੰਨੀ ਜ਼ਿਆਦਾ ਸਮਝ ਕਿਵੇਂ ਹੋ ਸਕਦੀ ਹੈ। ਤਾਂ ਉੱਥੇ ਗੱਲ ਸਮਝ ਦੀ ਨਹੀਂ, ਉੱਥੇ ਉਹਨਾਂ ਦੀ ਪਰਵਰਿਸ਼ ਦੀ ਆ ਜਾਂਦੀ, ਉਹ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੇ ਆ। ਸੋ ਚੰਗੇ ਬੰਦੇ ਕਦੇ ਵੀ ਕਿਸੇ ਨੂੰ ਮਾੜਾ ਕਮੈਂਟ ਜਾਂ ਲਾ ਲਓ ਤੁਸੀਂ ਚੰਗਾ ਵੀ ਨਹੀਂ ਕਰਦੇ ਆ।
ਹਾਂ, ਐਪਰੀਸ਼ੀਏਸ਼ਨ ਕਰਨਾ, ਤੁਸੀਂ ਕਿਸੇ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ ਤਾਂ ਤੁਸੀਂ ਅਗਲੇ ਨੂੰ ਸਲਾਹ ਸਕਦੇ ਹੋ, ਅਗਲੇ ਨੂੰ ਹਿੰਮਤ ਦੇ ਸਕਦੇ ਹੋ। ਤੇ ਹਿੰਮਤ ਤੋੜਨ ਵਾਲੇ ਤਾਂ ਅੱਜ ਕੱਲ੍ਹ ਤੁਹਾਨੂੰ ਜ਼ਿਆਦਾ ਮਿਲਣਗੇ। ਜਿੱਥੇ ਤੁਸੀਂ ਚੰਗਾ ਕੰਮ ਕਰਨ ਤੁਰੋਗੇ, ਤੁਹਾਡੀਆਂ ਲੱਤਾਂ ਖਿੱਚਣ ਵਾਲੇ ਤੁਹਾਨੂੰ ਜ਼ਿਆਦਾ ਮਿਲਣਗੇ। ਸੋ ਲੋਕ ਨਹੀਂ ਪਸੰਦ ਕਰਦੇ ਕਿ ਕੋਈ, ਖਾਸ ਕਰਕੇ ਮਰਦ ਪ੍ਰਧਾਨ ਸਮਾਜ ਵਿੱਚ ਵੀ, ਔਰਤ ਆਪਣੇ ਨਾਲ ਹੋਏ ਅਬਿਊਜ਼ ਨੂੰ ਦੱਸੇ, ਔਰਤ ਨਾਲ ਹੋਈਆਂ ਜੋ ਵੀ ਮਾੜੀਆਂ ਘਟਨਾਵਾਂ ਹੁੰਦੀਆਂ ਔਰਤ ਕਿਸੇ ਹੋਰ ਨੂੰ ਦੱਸੇ ਜਾਂ ਕੁਝ ਕਰੇ। ਸੋ ਪੋਤੜਿਆਂ ਵਾਲੀ ਗੱਲ ਤੋਂ ਵੀ ਮੈਂ ਗੱਲ ਇੱਥੇ ਇੱਕ ਕਲੀਅਰ ਕਰ ਦਿਆਂ ਕਿ ਇੱਕ ਕੁੜੀ ਦਾ ਜਿਹੜਾ ਦਾਇਰਾ ਹੁੰਦਾ ਹੈ, ਕੁੜੀ ਨੂੰ ਕੌਣ ਜਾਣਦਾ ਹੁੰਦਾ ਹੈ? ਉਸਦੇ ਪੇਕੇ ਪਿੰਡ ਜਾਣਦੇ ਹੁੰਦੇ ਆ, ਦੂਸਰਾ ਉਸਦਾ ਸਹੁਰਾ ਪਿੰਡ ਜਾਣਦਾ ਹੁੰਦਾ ਹੈ ਔਰ ਤੀਸਰੇ ਉਸਦੇ ਰਿਸ਼ਤੇਦਾਰ ਜਾਣਦੇ ਹੁੰਦੇ ਆ। ਬਸ ਇਹ ਸਰਕਲ ਹੁੰਦਾ ਇੱਕ ਕੁੜੀ ਦਾ। ਜਿਸ ਕੁੜੀ ਦਾ ਸਰਕਲ ਉੱਥੇ ਇੰਨਾ ਖਰਾਬ ਕਰ ਦਿੱਤਾ ਜਾਵੇ ਸਹੁਰਿਆਂ ਵੱਲੋਂ, ਸਭ ਦੇ ਵਿੱਚ ਉਸ ਨੂੰ ਖਰਾਬ ਪ੍ਰੈਜ਼ੈਂਟ, ਮਤਲਬ ਇੱਕ ਖਰਾਬ ਛਵੀ ਉਸ ਦੀ ਕ੍ਰੀਏਟ ਕੀਤੀ ਜਾਵੇ, ਤਾਂ ਫਿਰ ਕੁੜੀ ਲਈ ਦੁਨੀਆ ਕੀ ਮਾਇਨੇ ਰੱਖਦੀ ਹੈ? ਦੁਨੀਆ ਉਸ ਦੇ ਬਾਰੇ ਕੀ ਸੋਚਦੀ ਹੈ? ਇਹ ਕੁੜੀਆਂ ਨੂੰ ਹੀ ਕਿਉਂ ਸੋਚਣ ਲਈ ਹਰ ਕੰਮ ਕੁੜੀਆਂ ਨੂੰ ਹੀ ਕਿਉਂ ਸੌਂਪਿਆ ਜਾਂਦਾ ਕਿ ਕੁੜੀਆਂ ਖੁੱਲ੍ਹ ਕੇ ਨਹੀਂ ਬੋਲ ਸਕਦੀਆਂ, ਕੁੜੀਆਂ ਨੂੰ ਬੋਲਣ ਦੀ ਆਜ਼ਾਦੀ ਨਹੀਂ ਹੁੰਦੀ ਖੁੱਲ੍ਹ ਕੇ? ਮਤਲਬ ਕੁੜੀਆਂ ਦੇ ਨਾਲ ਤੁਹਾਨੂੰ ਹਰ ਤਰ੍ਹਾਂ ਦੀ ਦਰਿੰਦਗੀ ਕਰਨ ਦੀ ਆਜ਼ਾਦੀ ਹੈ, ਪਰ ਕੁੜੀਆਂ ਨੂੰ ਤੁਹਾਡੀ ਕੀਤੀ ਹੋਈ ਦਰਿੰਦਗੀ ਦੱਸਣ ਦੀ ਆਜ਼ਾਦੀ ਨਹੀਂ ਹੈ। ਇਹ ਕਿੱਥੋਂ ਦਾ ਲਾਅ ਹੈ? ਕਿਤੇ ਕਾਨੂੰਨ ਵਿੱਚ ਤਾਂ ਲਿਖਿਆ ਹੀ ਨਹੀਂ ਹੈ, ਸਾਡੇ ਸੰਵਿਧਾਨ ਵਿੱਚ ਨਹੀਂ ਆਉਂਦਾ, ਸਿਰਫ ਇਹ ਸਾਡੀ ਸੁਸਾਇਟੀ, ਸਾਡੇ ਸਮਾਜ ਵਿੱਚ ਆਉਂਦਾ ਹੈ। ਤੇ ਸਮਾਜ ਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ। ਵੈਸੇ ਤਾਂ ਬਹੁਤ ਜ਼ਿਆਦਾ ਲੋਕ ਹੁਣ ਸਮਝਦਾਰ ਸਿਆਣੇ ਹੋ ਗਏ ਆ, ਪਰ ਅੱਜ ਵੀ ਕਿਤੇ ਨਾ ਕਿਤੇ ਬਹੁਤ ਵੱਡੀ ਮਾਤਰਾ ਵਿੱਚ ਲੋਕ ਫਸੇ ਹੋਏ ਆ ਇੱਥੇ ਕਿ ਕੁੜੀਆਂ ਅਗਰ ਬੋਲਦੀਆਂ ਨੇ, ਆਪਣੇ ਨਾਲ ਹੋਈਆਂ ਵਾਰਦਾਤਾਂ ਦੱਸਦੀਆਂ ਨੇ, ਤਾਂ ਇਹ ਕੋਈ ਸਿਆਣਪ ਔਰ ਸੂਝਵਾਨਤਾ ਨਹੀਂ ਹੈ। ਸੋ ਇਹ ਸਾਡੀ ਪ੍ਰੋਬਲਮ ਨਹੀਂ ਹੈ, ਇਹ ਦੇਖਣ ਔਰ ਸੁਣਨ ਵਾਲੇ ਦਾ ਨਜ਼ਰੀਆ, ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ, ਆਪਣੀ ਆਪਣੀ ਸੋਚ ਹੈ। ਸੋ ਸਾਡਾ ਕੰਮ ਹੈ ਜੀ ਲੋਕਾਂ ਨੂੰ ਜੋ ਕਰ ਰਹੇ ਨੇ ਉਹਨਾਂ ਦੀ ਮਾੜੀ ਸੋਚ ਨੂੰ ਸਾਹਮਣੇ ਰੱਖਣਾ। ਹੁਣ ਇਹ ਦੇਖਣ ਔਰ ਸੁਣਨ ਵਾਲੇ ਤੇ ਡਿਪੈਂਡ ਕਰਦਾ ਕਿ ਜਾਂ ਤਾਂ ਉਹ ਖੁਦ ਇਸ ਆਪ ਗੰਦਗੀ ਦੇ ਵਿੱਚ ਫਸੇ ਹੋਏ ਨੇ, ਤਾਂ ਜੋ ਉਹਨਾਂ ਨੂੰ ਤਾਂ ਹੀ ਨਹੀਂ ਇਹ ਗੱਲ ਪਸੰਦ ਆ ਰਹੀ, ਸਾਹਮਣੇ ਵਾਲੇ ਦੀ ਗੱਲ ਵਧੀਆ ਲੱਗ ਰਹੀ। ਸੋ ਇਹ ਸਾਡੀ ਪ੍ਰੋਬਲਮ ਨਹੀਂ ਹੈ। ਸੋ ਇਹਨੂੰ ਤੁਸੀਂ ਮਤਲਬ ਅਸੀਂ ਛੱਡ ਸਕਦੇ ਹਾਂ, ਅਸੀਂ ਲੋਕਾਂ ਤੇ ਹੀ ਛੱਡ ਸਕਦੇ ਹਾਂ। ਅਗਰ ਲੋਕਾਂ ਦੀ ਹਰ ਇੱਕ ਰਾਏ ਲੈਣ ਲੱਗ ਗਏ, ਹਰ ਇੱਕ ਗੱਲ ਨੂੰ ਫੋਲੋ ਕਰਕੇ ਲੋਕਾਂ ਦੇ ਨਜ਼ਰੀਏ ਦੇ ਹਿਸਾਬ ਨਾਲ ਗੱਲ ਕਰਨ ਲੱਗ ਗਏ, ਤਾਂ ਅਸੀਂ ਤਾਂ ਕੁਝ ਬੋਲ ਹੀ ਨਹੀਂ ਪਾਵਾਂਗੇ। ਫਿਰ ਸਾਡਾ ਕੋਈ ਵਜੂਦ ਨਹੀਂ ਹੈ। ਜੋ ਮੁੱਢ ਤੋਂ ਚੱਲਦਾ ਆ ਰਿਹਾ, ਜੋ ਕਿ ਚਾਹੁੰਦੇ ਆ, ਜੋ ਮਰਦ ਪ੍ਰਧਾਨ ਲੋਕ ਨੇ, ਉਹ ਚਾਹੁੰਦੇ ਆ ਕਿ ਔਰਤ ਦਾ ਕੋਈ ਵਜੂਦ ਹੋਵੇ ਵੀ ਨਾ। ਸੋ ਭੁੱਲ ਜਾਂਦੇ ਆ ਕਿ ਉਹਨਾਂ ਨੂੰ ਪੈਦਾ ਕਰਨ ਵਾਲੀ ਔਰਤ ਸੀ। ਉਹ ਇਹ ਗੱਲ ਭੁੱਲ ਜਾਂਦੇ ਆ ਕਿ ਉਹਨਾਂ ਨੂੰ ਜਨਮ ਦੇਣ ਵਾਲੀ ਵੀ ਇੱਕ ਔਰਤ ਸੀ। ਤੇ ਫਿਰ ਉਹ ਆਪਣੇ ਆਪ ਨੂੰ ਬਾਦਸ਼ਾਹ ਸਮਝਦੇ ਆ। ਬਸ ਉਹ ਕਹਿੰਦੇ ਆ ਕਿ ਅਸੀਂ ਦੁਨੀਆ ਤੇ ਸ਼ਾਇਦ ਡਾਊਨਲੋਡ ਹੋਏ ਆ, ਉਹਨਾਂ ਨੂੰ ਪੈਦਾ ਨਹੀਂ ਕੀਤਾ ਗਿਆ। ਸੋ ਹਰ ਇੱਕ ਦੀ ਮਾਨਸਿਕਤਾ ਹੈ ਤੇ ਇਸ ਕੰਮ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਹੋਰ ਲੋਕਾਂ ਦੀਆਂ ਕਰਤੂਤਾਂ, ਚਿਹਰੇ, ਚੀਜ਼ਾਂ ਸਾਹਮਣੇ ਦੇਖਣ ਨੂੰ ਮਿਲ ਸਕਦੀਆਂ, ਕਿਉਂਕਿ ਜਿਸ ਕੰਮ ਨੂੰ ਮੈਂ ਸ਼ੁਰੂ ਕਰਨ ਜਾ ਰਹੀ ਹਾਂ ਉਹ ਛੋਟਾ ਕੰਮ ਨਹੀਂ ਹੈ, ਉਹ ਬਹੁਤ ਵੱਡਾ ਹੈ। ਤੇ ਸਾਰੇ ਜਣੇ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ। ਮਿਲਦੇ ਹਾਂ ਜੀ ਆਪਾਂ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.